26,000 की वोट से आगे जा रहे हैं, आपका क्या कहना है जी? आपको एक खुशी की बात।
ਇਹ ਜੀ ਪਹਿਲਾਂ ਤਾਂ ਅਸੀਂ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸਾਰੀ ਮੁਹਿੰਮ ਦੀ ਅਗਵਾਈ ਕੀਤੀ ਤੇ ਸੰਗਤਾਂ 'ਚ ਇੰਨਾ ਪਿਆਰ ਸਤਿਕਾਰ ਜਿਹੜਾ ਉਹਨਾਂ ਦਿੱਤਾ, ਉਹਨਾਂ ਵਾਸਤੇ ਸਾਨੂੰ ਉਮੀਦ ਸੀ ਕਿ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਤੇ ਉਹ ਸੱਚ ਹੋ ਰਹੀ ਆ। ਤੇ ਇਸ ਕਰਕੇ ਅਸੀਂ ਇਹ ਸੰਗਤਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤਹਿ ਦਿਲ ਤੋਂ ਕਿ ਉਹਨਾਂ ਨੇ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਡਾ ਇੱਕ ਛੋਟੇ ਜਿਹੇ ਬੰਦਿਆਂ ਦਾ ਇੰਨਾ ਵੱਡਾ ਸਾਥ ਦਿੱਤਾ, ਜਿਹੜਾ ਸਰਕਾਰ ਨੇ ਸਿੱਖਾਂ ਨੂੰ ਜੋ ਪਿਛਲੇ ਸਾਲ 2023 ਚ ਉਹਨਾਂ ਨੇ ਬੜਾ ਵੱਡਾ ਨੈਰੇਟਿਵ ਸਿਰਜ ਕੇ ਸਿੱਖਾਂ ਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨੂੰ ਇਹ ਲੋਕਾਂ ਨੇ ਚਕਨਾਚੂਰ ਕਰ ਦਿੱਤਾ। ਇਸ ਕਰਕੇ ਹੁਣ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਲੋੜੇ ਉਹਨਾਂ ਦੇ ਝੂਠੇ ਇਲਜ਼ਾਮ ਜਿਹੜੇ ਸੀ, ਉਹ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਲੋਕਾਂ ਦੀ ਆਵਾਜ਼ ਨੂੰ ਸੁਣਨਾ ਚਾਹੀਦਾ।
ਹੁਣ ਅੰਮ੍ਰਿਤਪਾਲ ਜੀ ਦੀ ਜਿਹੜੀ ਖੁਆਇਸ਼ ਸੀ ਨੌਜਵਾਨਾਂ ਨੂੰ ਨਸ਼ੇ ਦੂਰ ਕਰਨਾ, ਬੇਰੁਜ਼ਗਾਰੀ, ਉਸ ਤੇ ਖਰੇ ਰਹਿਣ ਕੋਈ ਨਹੀਂ।
ਹਾਂਜੀ, ਨਸ਼ਿਆਂ ਵਾਸਤੇ ਤੇ ਉਹਨਾਂ ਨੂੰ ਜਿੰਨਾ ਵੀ ਸਮਾਂ ਮਿਲੂਗਾ, ਸਭ ਤੋਂ ਵੱਡੀ ਲੜਾਈ ਸਾਡੀ ਨਸ਼ਿਆਂ ਦੇ ਖਿਲਾਫ ਹੀ ਰਹੂਗੀ ਜੀ। ਤੇ
ਜੀ, ਜੀ। ਅੰਕਲ, ਕਿਸ ਤਰ੍ਹਾਂ ਲੱਗ ਰਿਹਾ ਅੰਮ੍ਰਿਤਪਾਲ ਜੀ ਹੁਣ ਛੁਡਾਉਣ ਵਾਸਤੇ ਵੀ ਕੋਸ਼ਿਸ਼ ਕੀਤੀ ਜਾਏਗੀ ਕਿ ਗਵਰਨਮੈਂਟ ਅੱਗੇ ਕੀਤਾ ਜਾਏਗਾ, ਕੈਂਡੀਡੇਟ ਬਣ ਗਏ ਨੇ, ਐਮਪੀ ਬਣ ਗਏ ਨੇ?
ਹਾਂਜੀ, ਇਹ ਤੇ ਹੁਣ ਸਰਕਾਰ ਨੂੰ ਖੁਦ ਹੀ ਸੋਚਣਾ ਚਾਹੀਦਾ ਕਿ ਜੀ ਉਹਨਾਂ ਨੂੰ, ਮੈਂ ਹੀ ਤਾਂ ਸੋਚਦਾ ਕਿ ਕਿਸੇ ਕਾਨੂੰਨੀ ਲੜਾਈ ਤੋਂ ਬਿਨਾਂ ਹੀ ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਤੇ ਉਹਨਾਂ ਨੂੰ ਲੋਕਾਂ ਦੇ ਵਿੱਚ ਵਿਚਰ ਕੇ ਜੋ ਨਸ਼ਿਆਂ ਦੇ ਖਿਲਾਫ ਸਰਕਾਰ ਵੀ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਲੜਦੇ ਹਾਂ, ਪਰ ਮੈਨੂੰ ਲੱਗਦਾ ਨਸ਼ਿਆਂ ਨੂੰ ਸਪੋਰਟ ਕਰ ਰਹੇ ਆ। ਉਹਨਾਂ ਨੂੰ ਜਲਦੀ ਜਲਦੀ ਛੱਡ ਕੇ ਤੇ ਲੋਕਾਂ 'ਚ ਵਿਚਰਨ ਕੇ ਨਸ਼ਿਆਂ ਦੇ ਖਿਲਾਫ ਲੜਾਈ ਲੜਨ ਵਾਸਤੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਸਰਕਾਰ ਨੂੰ।
ਘਰ 'ਚ ਖੁਸ਼ੀ ਦਾ ਮਾਹੌਲ ਹੈ ਜੀ, ਇੱਕ ਮਾਂ ਬਾਪ ਵਾਸਤੇ, ਇੱਕ ਬੱਚਾ, ਇਹ ਬੜਾ ਵੱਡਾ ਇਮਤਿਹਾਨ ਸੀ ਅੰਮ੍ਰਿਤਪਾਲ ਹੋਣਾਂ ਵਾਸਤੇ।
ਇਹ ਜੀ, ਇਹ ਸਾਰੇ ਪੰਥ ਲਈ, ਪੰਜਾਬ ਲਈ ਬਹੁਤ ਖੁਸ਼ੀ ਦੀ ਗੱਲ ਆ ਕਿ ਇਹ ਜਿਹੜੀ ਜੋ ਪੰਜਾਬ ਦੇ ਹਿੱਤ 'ਚ ਬੰਦੇ ਕੰਮ ਕਰ ਰਹੇ ਸੀ, ਉਹਨਾਂ ਨੂੰ ਬਦਨਾਮ ਕਰਕੇ ਤੁਸੀਂ ਇਧਰ ਸਾਰੇ ਲੋਕਾਂ ਨੇ ਇਸ 'ਚ ਬਹੁਤ ਵੱਡੀ, ਹਿੰਦੂਆਂ ਨੇ, ਮੁਸਲਮਾਨਾਂ ਨੇ, ਸਾਰਿਆਂ ਨੇ ਇਹ 'ਚ ਬੜਾ ਯੋਗਦਾਨ ਪਾਇਆ। ਅਸੀਂ ਸਾਰਿਆਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਅੱਗੇ ਤੋਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਸਾਰੇ ਜਣੇ ਮਿਲ ਕੇ ਚੱਲਾਂਗੇ। ਜਿੱਦਾਂ ਦੇ ਵਿਰੋਧੀ ਪਾਰਟੀਆਂ ਇਹੋ ਜਿਹੇ ਕਰੇ ਜੀ, ਪੰਜਾਬ 'ਚ ਇਹ ਹੋ ਜਾਊਗੀ, ਅੱਗ ਲੱਗ ਜੂਗੀ, ਇਹੋ ਜਿਹੀਆਂ ਚੀਜ਼ਾਂ ਤੋਂ ਇਹ ਖੁਦ ਹੀ ਲਾਉਣਾ ਚਾਹੁੰਦੇ ਅੱਗ, ਪਰ ਆਪਾਂ ਸਾਰੇ ਅੱਗ ਨੂੰ ਬੁਝਾਉਣ ਵਾਸਤੇ ਆਪਾਂ ਸਾਰੇ ਜਣੇ ਕੰਮ ਕਰੀਏ। ਇਹੋ ਜਿਹੀ ਸਾਰੇ ਜਣੇ ਆਪਾਂ ਰਲ ਮਿਲ ਕੇ ਜਿਹੜੇ ਸਾਡੇ ਹੱਕ ਹਕੂਕ ਆ, ਉਹਨਾਂ ਵਾਸਤੇ ਲੜੀਏ ਸਾਰੇ ਭਾਈਚਾਰੇ ਮਿਲ ਕੇ, ਤੇ ਤਾਂ ਹੀ ਪੰਜਾਬ ਅੱਗੇ ਵਧ ਸਕਦਾ।
ਪਾਰਲੀਮੈਂਟ 'ਚ ਪਹਿਲੀ ਵਾਰ ਕਿ ਸਿੱਖ ਖਾਲਸਾ ਇੱਕ ਆਵਾਜ਼ ਉਠਾਏਗਾ ਜੀ ਸਿੱਖਾਂ ਦੀ।
ਹਾਂਜੀ ਜੀ, ਬਹੁਤ ਬੁਲੰਦ ਆਵਾਜ਼ ਉਠਾਉਣਗੇ ਜੀ। ਜੋ ਪੰਜਾਬ ਨਾਲ ਧੱਕੇ ਹੋਏ ਆ ਜਾਂ ਪੰਜਾਬ ਨਾਲ ਬੇਇਨਸਾਫੀਆਂ ਹੋਈਆਂ, ਉਹਦੇ ਵਾਸਤੇ ਪੂਰੀ ਜੁਰਤ ਨਾਲ ਉਹ ਗੱਲ ਕਰਨਗੇ ਤੇ ਉਹ ਕੰਮ ਵੀ ਕਰਨਗੇ ਜੀ।
ਬੰਦੀ ਸਿੰਘਾਂ ਦੀ।
ਬੰਦੀ ਸਿੰਘਾਂ ਦੀ ਬੇਅਦਬੀ ਦੇ ਜੋ ਮਸਲੇ ਆ ਸਾਡੇ, ਉਹ ਸਾਰਿਆਂ ਨੂੰ ਪਹਿਲ ਦੇ ਆਧਾਰ ਤੇ ਨਸ਼ਿਆਂ ਦਾ, ਬੰਦੀ ਸਿੰਘਾਂ ਦਾ, ਬੇਅਦਬੀ ਦੇ ਮਾਮਲੇ ਜਿਹੜੇ, ਇਹ ਜਿਹੜੇ ਸਾਡੇ ਇਹ ਪਹਿਲ ਦੇ ਆਧਾਰ ਤੇ ਹੋਣਗੇ।
ਧੰਨਵਾਦ ਜੀ।
ਮੇਰਾ ਨਾਮ ਸੁਖਚੈਨ ਸਿੰਘ, ਮੈਂ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ।
ਤੇ ਕਿਸ ਤਰ੍ਹਾਂ ਮਾਹੌਲ ਹੈ ਘਰ ਦੇ ਵਿੱਚ ਜੀ, 26,000 ਕੀ?
ਦੇਖੋ ਜੀ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਸੀਗੇ ਤੇ ਉਹਨਾਂ ਨੇ ਸਾਨੂੰ ਕਾਮਯਾਬੀ ਵੱਲ ਵਧ ਰਹੇ ਆ ਤੇ ਤੁਹਾਡਾ ਮੀਡੀਆ ਦਾ ਵੀ ਤੇ ਪੰਜਾਬ ਦੀਆਂ ਜਿਹੜੀਆਂ ਆਸੇ-ਪਾਸੇ ਤੋਂ ਵੀ ਜਿੰਨੀਆਂ ਸੰਗਤਾਂ ਸਾਡੇ ਕੋਲ ਪਹੁੰਚ ਰਹੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਜਿਹੜਾ ਖਡੂਰ ਸਾਹਿਬ ਹਲਕਾ ਦੇ ਜਿੰਨੇ ਵੀ ਸੂਝਵਾਨ ਵੋਟਰ ਸੀ, ਸੰਗਤਾਂ ਨੇ ਜਿੰਨਾ ਸਹਿਯੋਗ ਦਿੱਤਾ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਅਸੀਂ ਉਹਨਾਂ ਦੇ ਬਹੁਤ ਰਿਣੀ ਆ ਕਿ ਉਹਨਾਂ ਨੇ, ਸਰਕਾਰ ਨੇ, ਕਈ ਤਰ੍ਹਾਂ ਦੀਆਂ ਦੂਜੀਆਂ ਪਾਰਟੀਆਂ ਨੇ ਹੱਥਕੰਡੇ ਅਪਣਾਏ, ਪਰ ਉਹਨਾਂ ਨੇ ਉਹਨਾਂ ਨੂੰ ਇੱਕ ਪਾਸੇ ਕਰਕੇ ਤੇ ਸੱਚ ਦੀ ਆਵਾਜ਼ ਦੀ ਜਿਹੜੀ ਆ ਉਹ ਪਛਾਣ ਕੀਤੀ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਸੱਚੇ ਪਾਤਸ਼ਾਹ ਜਿਹੜੀ ਆ ਇਹ ਲੀਡ ਵੱਧਦੀ ਜਾਏਗੀ। ਅਜੇ ਅਸੀਂ ਸਮੇਂ ਤੋਂ ਪਹਿਲਾਂ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਵਾਹਿਗੁਰੂ ਦਾ ਓਟ ਆਸਰਾ ਸਾਨੂੰ ਲੱਗਦਾ ਕਿ ਅਸੀਂ ਚੰਗੀ ਜਿੱਤ ਲੈ ਕੇ ਤੇ ਜਿਹੜਾ ਅੱਗੇ ਵਧਾਂਗੇ।
ਕਿਸ ਤਰ੍ਹਾਂ ਮਾਹੌਲ ਹੈ ਜੀ? ਅੰਮ੍ਰਿਤਪਾਲ ਜੀ ਬੜੀ ਲੀਡ ਤੋਂ ਅੱਗੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤਾਂ ਤੇ ਆਲ ਓਵਰ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਸਾਥ ਦਿੱਤਾ ਤੇ ਬਹੁਤ ਹੀ ਚੜ੍ਹਦੀ ਕਲਾ 'ਚ ਜਿਹੜਾ ਰਿਜ਼ਲਟ ਆ ਰਿਹਾ ਵਾ। ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦੀ ਹਾਂ ਬਹੁਤ ਤਹਿ ਦਿਲੋਂ।
ਜਿੱਤਣ ਬਾਅਦ ਵੀ ਅੰਮ੍ਰਿਤਪਾਲ ਜੀ ਜਿਹੜੇ ਸੁਪਨੇ ਸੀ, ਜਿਹੜੇ ਸੁਪਨੇ ਨੇ ਕਿ ਨਸ਼ਾ ਦੇ ਵਿਰੁੱਧ ਨੌਜਵਾਨੀ ਨੂੰ ਅੱਗੇ ਵਧਾਉਣਾ, ਕਿਸ ਤਰ੍ਹਾਂ ਜਾਰੀ ਰਹੇਗਾ?
ਹਾਂਜੀ, ਉਹ ਵੀ ਵਾਹਿਗੁਰੂ ਕਿਰਪਾ ਕਰੇ, ਜੋ ਵੀ ਅਸੀਂ ਕਿਹਾ ਵਾ ਸੰਗਤਾਂ 'ਚ ਜਾ ਕੇ ਨਸ਼ੇ ਦੇ ਮੁੱਦੇ ਜੋ ਵੀ ਜਿੰਨੇ ਵੀ ਆ, ਉਹ ਸਾਰਿਆਂ ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਤੇ ਪੂਰਾ ਉਤਰਿਆ ਜਾਏ।
ਉਹਨਾਂ ਨੂੰ ਛੁਡਾਉਣ ਦੀ ਵੀ ਕੋਸ਼ਿਸ਼ ਪੂਰੀ ਕੀਤੀ ਜਾਏਗੀ। ਸਰਕਾਰਾਂ ਨੂੰ ਚਾਹੀਦਾ, ਹੁਣ ਐਮਪੀ ਬਣਨ ਜਾ ਰਹੇ ਨੇ।
ਹਾਂਜੀ, ਵੇਖੋ ਕੋਸ਼ਿਸ਼ ਤੇ ਪੂਰੀ ਆ, ਵਾਹਿਗੁਰੂ ਮਿਹਰ ਕਰਨ। ਅੱਗੇ ਵੀ ਉਹਨਾਂ ਨੇ ਸਾਰੇ ਕਾਰਜ ਰਾਸ ਕੀਤੇ ਤੇ ਉਹੀ ਸਾਰਾ ਕੁਝ ਕਰਨਗੇ ਵਾਹਿਗੁਰੂ।
ਘਰ 'ਚ ਖੁਸ਼ੀ ਦਾ ਮਾਹੌਲ ਹੈ ਜੀ?
ਹਾਂਜੀ ਹਾਂਜੀ, ਬਹੁਤ ਹੀ ਖੁਸ਼ੀ ਦਾ। ਵਾਹਿਗੁਰੂ।
Subscribe to One India channel and never miss an update.